ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਜੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਸਾਰੇ ਠੀਕ ਠਾਕ ਹਾਂ। ਤੇ ਜਿਹੜਾ ਅੱਜ ਦਾ ਆਪਣਾ ਬਲੌਗ ਹੈ, ਆਪਣੀ ਵੀਡੀਓ ਹੈ ਜੀ, ਉਹ ਹੈਗੀ ਹੈ meesho ਦੀਆਂ ਲਿਪਸਟਿਕਾਂ ਦੇ ਰਿਲੇਟਡ, ਕਿ meesho ਤੋਂ ਮੈਂ ਮੰਗਵਾਈਆਂ ਸੀ ਲਿਪਸਟਿਕਾਂ, ਕਿ ਉਹਨਾਂ ਵੀ ਕਿੰਨਾ ਕੁ ਉਹ ਵਧੀਆ ਨੇਗੀਆਂ ਹਨਾ, ਕਿੰਨੇ ਕੁ ਕਲਰ ਵਧੀਆ ਨੇਗੇ ਤੇ ਪ੍ਰਾਈਸ ਦੇ ਅਕੋਰਡਿੰਗ ਆਪਾਂ ਨੂੰ ਲੈਣੀਆਂ ਚਾਹੀਦੀਆਂ ਨੇ ਜਾਂ ਨਹੀਂ ਲੈਣੀਆਂ ਚਾਹੀਦੀਆਂ, ਠੀਕ ਹੈ ਜੀ। ਤੇ ਆਪਾਂ ਇਹਦੇ ਵਿੱਚ ਕੁਛ ਕੁ ਮੰਗਵਾਈਆਂ ਸੀਗੀਆਂ ਬਰੱਸ਼ ਵਾਲੀਆਂ ਹੁੰਦੀਆਂ ਨੇ ਜਿਹੜੀਆਂ, ਤੇ ਇੱਕ ਮਤਲਬ ਦੂਜੀਆਂ ਮੰਗਵਾਈਆਂ ਸੀ ਪਲੇਟ ਹੁੰਦੀ ਹੈ ਜਿਹੜੀ ਲਿਪਸਟਿਕਾਂ ਦੀ, ਤੇ ਬਰੱਸ਼ ਨਾਲ ਲੱਗਦੀਆਂ ਨੇਗੀਆਂ, ਉਹ ਵੀ ਬਰੱਸ਼ ਨਾਲ ਲੱਗਦੀਆਂ ਨੇ। ਤੇ ਇੱਕ ਤਾਂ ਆਹ ਵਾਲੀਆਂ ਹੁੰਦੀਆਂ ਨੇ ਜੀ, ਹਨਾ ਜੀ, ਮੈਟ ਲਿਪ ਕਲਰ ਲਿਖਿਆ ਹੋਇਆ ਤੇ ਮੈਟ ਵਾਲੀਆਂ ਹੁੰਦੀਆਂ ਨੇ ਇਹ ਸ਼ਾਇਦ ਨਿਊਡ। ਇੱਕ ਤਾਂ ਨਿਊਡ ਦਿੱਤੀਆਂ ਹੋਈਆਂ ਨੇ ਇਹਦੇ ਵਿੱਚ, ਇੱਕ ਦਿੱਤੀਆਂ ਹੋਈਆਂ ਨੇ ਮਤਲਬ ਕਿ ਕਲਰਫੁੱਲ ਜੀਆਂ, ਜਿਵੇਂ ਰੈੱਡ ਹੋ ਗਿਆ, ਪਿੰਕ ਡਾਰਕ ਹੋ ਗਿਆ, ਹਨਾ ਜੀ। ਤੇ ਇਹ ਸੀਗੇ ਦੋ। ਤੇ ਮੈਂ ਨਾਲ ਨਾਲ ਹਨਾ ਪਿਕ ਵੀ ਲਗਾ ਦੂੰਗੀ ਕਿ ਕਿੰਨਾ ਪ੍ਰਾਈਸ ਸੀਗਾ। ਇਹ ਸੀਗੀਆਂ ਅੱਠ ਲਿਪਸਟਿਕਾਂ ਸੀਗੀਆਂ, ਚਾਰ ਇਹਦੇ ਵਿੱਚ ਨੇ, ਚਾਰ ਇਹਦੇ ਵਿੱਚ ਨੇ, ਦੋਨੋਂ ਮਤਲਬ ਇਕੱਠੇ ਆਏ ਸੀਗੇ। ਤੇ ਪ੍ਰਾਈਸ ਮੇਰੇ ਸ਼ਾਇਦ ਇੱਕ ਸੌ ਅੜਤਾਲੀ ਰੁਪਏ ਦੀ ਆਈਆਂ ਸੀਗੀਆਂ ਇਹ। ਤੇ ਨਾਲ ਨਾਲ ਮੈਂ ਪਿਕ ਜ਼ਰੂਰ ਲਗਾ ਦੂੰਗੀ, ਤੁਸੀਂ ਦੇਖ ਸਕਦੇ ਹੋਗੇ ਨਾ ਕਿ ਕਿੰਨਾ ਪ੍ਰਾਈਸ ਸੀਗਾ। ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਹਨਾ ਵੀ ਕਿਵੇਂ ਦੀਆਂ ਇਹ, ਕਿਵੇਂ ਦੇ ਕਲਰ ਨੇਗੇ। ਤੇ ਮੈਂ ਡੇਲੀ ਰੂਟੀਨ ਦੇ ਵਿੱਚ ਇਹ ਤਿੰਨ ਚਾਰ ਵਾਰੀ ਲਾ ਵੀ ਲਈਆਂ। ਤੇ ਇਹ ਤਾਂ ਸੀਗੇ ਨਿਊਡ ਕਲਰ ਸਾਰੇ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਵਿੱਚ ਡਾਰਕ ਡਾਰਕ ਜੇ ਕਲਰ ਨੇ, ਰੈੱਡ ਹੈ, ਪਿੰਕ ਹੈ, ਮਹਿਰੂਨ ਹੈ ਤੇ ਇੱਕ ਹੋਰ ਪਤਾ ਨਹੀਂ ਕਿਹੜਾ ਹੈਗਾ। ਤੇ ਚਲੋ ਮੈਂ ਤੁਹਾਨੂੰ ਇਹ ਸਾਰੀਆਂ ਆਪਣੇ ਹਨਾ ਬਾਜ਼ੂ ਤੇ ਲਗਾ ਕੇ ਦਿਖਾਉਣੀ ਆ ਕਿੱਦਾਂ ਦੇ ਕਲਰ ਨੇ। ਬਾਕੀ ਯੂਜ਼ ਕਰਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਬਹੁਤ ਵਧੀਆ ਨੇਗੀਆਂ, ਲੌਂਗ ਲਾਸਟਿੰਗ ਨੇਗੀਆਂ। ਤੇ ਬਾਕੀ ਹਨਾ ਤੁਹਾਨੂੰ ਯੂਜ਼ ਕਰਨ ਤੋਂ ਬਾਅਦ ਪਤਾ ਲੱਗ ਜੂ, ਤੁਸੀਂ ਮੰਗਵਾ ਸਕਦੇ ਹੋ। ਮੈਂ ਮੈਨੂੰ ਤਾਂ ਵੀ ਮਤਲਬ ਐਦਾਂ ਲੱਗਿਆ ਕਿ ਵਧੀਆ ਨੇਗੀਆਂ ਪ੍ਰਾਈਸ ਦੇ ਅਕੋਰਡਿੰਗ। ਇੱਕ ਸੌ ਅੜਤਾਲੀ ਰੁਪਏ ਦਾ ਹਨਾ ਕੀ ਆਉਂਦਾ ਹੈਗਾ। ਤੇ ਆਪਾਂ ਬਾਜ਼ਾਰ ਦੇ ਵਿੱਚ ਸਿੰਪਲ ਜੀ ਮਤਲਬ ਲਿਪਸਟਿਕ ਲੈਂਦੇ ਹਾਂ ਤਾਂ ਵੀ ਸੌ ਰੁਪਏ ਤੋਂ ਘੱਟ ਦਿੰਦੇ ਨਹੀਂ ਹੈਗੇ। ਤੇ ਸਾਈਜ਼ ਇਹਨਾਂ ਦਾ ਛੋਟਾ ਹੀ ਹੈਗਾ ਤੇ ਐਡਾ ਕੁ ਸਾਈਜ਼ ਹੈਗਾ। ਨਿਊਡ ਕਲਰ ਮੈਨੂੰ ਬਹੁਤ ਪਸੰਦ ਨੇ ਡਾਰਕ ਕਲਰ ਨਾਲੋਂ। ਵੈਸੇ ਹੁਣ ਮੈਂ ਬਹੁਤ ਘੱਟ ਲਿਪਸਟਿਕ ਯੂਜ਼ ਕਰਦੀ ਹਾਂ, ਬਹੁਤ ਘੱਟ ਲਾਉਂਦੀ ਹੈਗੀ। ਤੇ ਬਸ ਮੈਨੂੰ ਸ਼ੌਂਕ ਜ਼ਰੂਰ ਹੈਗਾ ਕਿ ਮੇਰੇ ਕੋਲ ਸਾਰੇ ਕਲਰ ਹੋਣ ਲਿਪਸਟਿਕਾਂ ਦੇ, ਲਾਵਾਂ ਭਾਵੇਂ ਘੱਟ ਹੀ। ਮੈਂ ਸਾਰੇ ਲਗਾ ਲੈਂਦੀ ਹਾਂ ਪਹਿਲਾਂ, ਫਿਰ ਮੈਂ ਤੁਹਾਨੂੰ ਸ਼ੋਅ ਕਰੂੰਗੀ, ਠੀਕ ਹੈ ਜੀ। ਇਹ ਸੀਗਾ ਆਪਣਾ ਰੈੱਡ ਕਲਰ, ਇਹ ਬਿਲਕੁਲ ਨਿਊਡ ਜਿਹੀ ਸ਼ੇਡ ਹੈ, ਤੁਹਾਨੂੰ ਦਿਸਦਾ ਹੋਊਗਾ। ਗਰਮੀ ਦੇ ਵਿੱਚ ਨਿਊਡ ਸ਼ੇਡ ਹੀ ਵਧੀਆ ਰਹਿੰਦੀ ਹੈ, ਲਾਈਟ ਜਿਹਾ ਕਲਰ। ਤੇ ਬਾਕੀ ਹਨਾ ਆਪਣੀ ਆਪਣੀ ਪਸੰਦ ਹੁੰਦੀ ਹੈ ਜੀ। Meesho ਤੇ ਵੈਸੇ ਹਨਾ ਮੈਂ ਮੰਗਵਾਉਂਦੀ ਰਹਿੰਦੀ ਹਾਂ ਵੀ ਮਤਲਬ ਮੇਕਅਪ ਵਾਲਾ ਸਮਾਨ ਠੀਕ ਹੁੰਦਾ ਹੈਗਾ, ਲਿਪਸਟਿਕਾਂ ਵਗੈਰਾ, ਨੇਲ ਪੇਂਟ ਵਗੈਰਾ, ਪ੍ਰਾਈਸ ਠੀਕ ਹੁੰਦਾ ਹੈਗਾ, ਕੁਆਲਿਟੀ ਵੀ ਠੀਕ ਹੁੰਦੀ ਹੈਗੀ। ਛੋਟੀਆਂ ਨੇ ਪਰ ਹਨਾ ਵੀ ਇੰਨਾ ਆਪਾਂ ਯੂਜ਼ ਵੀ ਨਹੀਂ ਕਰਦੇ ਹੈਗੇ ਕਿ ਹਨਾ ਕਿ ਡੇਲੀ ਤਾਂ ਮੈਂ ਤਾਂ ਨਹੀਂ ਡੇਲੀ ਯੂਜ਼ ਕਰਦੀ ਲਿਪਸਟਿਕ, ਤੇ ਕਿਉਂਕਿ ਇੱਕ ਕਹਿੰਦੇ ਹੁੰਦੇ ਨੇ ਹਨਾ ਵੀ ਆਪਣੇ ਲਿਪਸ ਹੁੰਦੇ ਨੇ ਜਿਹੜੇ ਖਰਾਬ ਹੋ ਜਾਂਦੇ ਨੇ ਡੇਲੀ ਲਿਪਸਟਿਕ ਲਗਾਉਣ ਨਾਲ। ਤੇ ਬਸ ਜਿੱਦੇ ਸ਼ੌਂਕ ਜਾਂ ਹੁੰਦਾ ਹਨਾ ਜਾਗਦਾ ਹੈਗਾ ਜਾਂ ਨਿਊ ਮੰਗਾਈਆਂ ਹੁੰਦੀਆਂ ਨੇ ਤਾਂ ਫਿਰ ਮੈਂ ਉਦੋਂ ਲਾ ਲੈਂਦੀ ਹੁੰਦੀ ਹਾਂ ਲਗਾਤਾਰ। ਬਰੱਸ਼ ਵਾਲੀ ਠੀਕ ਹੁੰਦੀ ਹੈ, ਇਹ ਲਹਿੰਦੀ ਨਹੀਂ ਹੈਗੀ, ਕਾਫੀ ਟਾਈਮ ਨਹੀਂ ਲਹਿੰਦੀ ਹੈਗੀ। ਤੇ ਵੈਸੇ ਇਹ ਜਿਹੜੀ ਆਪਾਂ ਬਾਜ਼ਾਰ ਤੋਂ ਲੋਕਲ ਮਾਰਕੀਟ ਤੋਂ ਮੈਂ ਲੈ ਕੇ ਆਉਂਦੀ ਹੁੰਦੀ ਹਾਂ ਹਨਾ, ਉਹ ਤਾਂ ਲਾਹੇ ਤੋਂ ਲਹਿੰਦੀਆਂ ਹੁੰਦੀਆਂ ਨੇ, ਤਾਂ ਉਹ ਲਹਿੰਦੀਆਂ ਨਹੀਂ। ਬਸ ਇਹ ਐਂ ਵੀ ਚਾਰ ਪੰਜ ਕੁ ਘੰਟਿਆਂ ਬਾਅਦ ਆਪਣੇ ਆਪ ਰਿਮੂਵ ਹੋ ਜਾਂਦੀ ਹੈਗੀ, ਲਹਿ ਜਾਂਦੀ ਹੈਗੀ। ਵੈਸੇ ਦੋ ਤਿੰਨ ਘੰਟੇ ਕਮ ਸੇ ਕਮ ਸਾਢੇ ਤਿੰਨ ਘੰਟੇ ਤੱਕ ਕੱਟਦੀ ਕੱਟਦੀ ਹੈਗੀ, ਓਨਾ ਟਾਈਮ ਨਹੀਂ ਲਹਿੰਦੀ ਹੈਗੀ। ਬਹੁਤ ਸੋਹਣੇ ਕਲਰ ਨੇ, ਮੈਂ ਮਤਲਬ ਜਿੱਦਾਂ ਦੇ ਦੇਖੇ ਸੀ ਹਨਾ ਆਪਾਂ ਉਹਦੇ ਵਿੱਚ Meesho ਦੇ ਵਿੱਚ ਰੀਅਲ ਇਮੇਜ ਵੀ ਕੱਢ ਕੇ ਦੇਖਦੀ ਹੁੰਦੀ ਆ ਮੈਂ ਕਿ ਕਿਵੇਂ ਦੇ ਲੱਗ ਰਹੇ ਨੇ ਕਲਰ ਹਨਾ, ਜਿਵੇਂ ਦੇ ਉਹਨਾਂ 'ਚ ਉਹਨਾਂ ਨੇ ਦਿਖਾਏ ਸੀਗੇ ਬਿਲਕੁਲ ਉੱਦਾਂ ਦੀ ਨੇਗੇ। ਬਹੁਤ ਸੋਹਣੀ ਸ਼ੇਡ ਹੈਗੀ ਸਾਰੀਆਂ ਲਿਪਸਟਿਕਾਂ ਦੀ। ਤੇ ਬਾਕੀ ਤੁਹਾਨੂੰ ਇੱਕ ਵਾਰੀ ਮੈਂ ਚੱਕ ਕੇ ਵੀ ਦਿਖਾ ਦਿੰਦੀ ਆ ਹਨਾ। ਉਹਨਾਂ ਨੇ ਨਾਲੇ ਛੇ ਦਿਖਾਈਆਂ ਹੋਈਆਂ ਸੀਗੀਆਂ, ਤੇ ਜਿਹੜੀ ਮੈਂ ਪਿਕ ਐਡ ਕੀਤੀ ਉਹਦੇ ਵਿੱਚ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ, ਛੇ ਦਿਖਾਈਆਂ ਸੀ ਪਰ ਆਈਆਂ ਅੱਠ ਨੇਗੀਆਂ। ਦੂਜਾ ਪਾਸਾ ਦਿਖਾਉਣੀ ਆ, ਕਲਰ ਨਹੀਂ ਸ਼ੋ ਹੋ ਰਹੇ ਇਹਨਾਂ ਦੇ, ਢੱਕਣ ਜੇ ਇੱਕੋ ਜਿਹੇ ਕਲਰ ਦੇ ਨੇ। ਆਹ ਦੇਖੋ ਜੀ, ਐਨੇ ਕਲਰ ਨੇ, ਅੱਠ ਲਿਪਸਟਿਕ ਆਈਆਂ ਨੇ ਇਹ। ਠੀਕ ਹੈ ਜੀ, ਦੇਖ ਲਿਆ ਤੁਸੀਂ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਲਰ ਜਿਹੜੇ ਮੈਂ ਆਪਣੀ ਬਾਂਹ ਤੇ ਲਗਾਏ ਨੇ। ਦੇਖੋ ਜੀ, ਆਹ ਕਲਰ ਆਏ ਨੇ, ਵਿੱਚ ਨਿਊਡ ਸ਼ੇਡ ਨੇਗੀਆਂ, ਵਿੱਚ ਕਲਰਫੁੱਲ ਨੇਗੀਆਂ, ਜਿਵੇਂ ਕਿ ਰੈੱਡ ਹੋ ਗਿਆ, ਡਾਰਕ ਪਿੰਕ ਹੋ ਗਿਆ, ਡਾਰਕ ਮਹਿਰੂਨ ਹੋ ਗਿਆ, ਤੇ ਇੱਕ ਹਨਾ ਪਿੰਕ ਜਿਹਾ ਕਲਰ ਹੈਗਾ, ਨਹੀਂ ਤਾਂ ਉਹਨੂੰ ਪਿੰਕ ਕਹਿ ਸਕਦੇ ਹਾਂ ਆਪਾਂ। ਇਹ ਆਹ ਵਾਲਾ ਆਹ ਵਾਲਾ ਇਹ ਮੈਨੂੰ ਬਹੁਤ ਸੋਹਣਾ ਲੱਗਿਆ। ਤੇ ਇਹ ਸੀਗੀਆਂ ਜੀ ਸਾਰੀਆਂ ਸ਼ੇਡਾਂ, ਠੀਕ ਹੈ ਜੀ। ਤੇ ਮੈਨੂੰ ਬਹੁਤ ਪਸੰਦ ਆਇਆ। ਇੱਕ ਸੌ ਅਠਤਾਲੀ ਰੁਪਇਆਂ ਦਾ ਕੁਝ ਵੀ ਨਹੀਂ ਆਉਂਦਾ ਹੈਗਾ ਗਾ, ਤੇ ਲੈ ਸਕਦੇ ਹੋ ਤੁਸੀਂ। ਵਧੀਆ ਲਿਪਸਟਿਕਾਂ ਨੇਗੀਆਂ ਕਿ ਮੈਨੂੰ ਵਧੀਆ ਲੱਗੀਆਂ। ਉਸ ਤੋਂ ਬਾਅਦ ਸੈਕਿੰਡ ਤੇ ਆਪਾਂ ਇਹ ਮੰਗਾਏ ਸੀਗੇ, ਲਿਪ ਲਾਈਨਰ ਸੀਗੇ। ਇਹਦੇ ਵਿੱਚ ਸ਼ਾਇਦ ਬਾਰਾਂ ਲਿਪ ਲਾਈਨਰ ਨੇਗੇ। ਇਹ ਆਏ ਸੀ ਇੱਕ ਸੌ ਚੁਰੰਜਾ ਰੁਪਏ ਦੇ। ਇਹਦੀ ਵੀ ਮੈਂ ਪਿਕ ਐਡ ਕਰਨ ਲੱਗੀ ਹਾਂ ਨਾਲ। ਵੈਸੇ ਇੰਨੇ ਕਲਰ ਦੀਆਂ ਲਿਪਸਟਿਕਾਂ ਤਾਂ ਆਪਾਂ ਲਾਉਂਦੇ ਨਹੀਂ, ਪਰ ਇਹ ਮਿਲੇ ਬਾਰਾਂ ਹੀ ਰਹੇ ਸੀਗੇ ਹਨਾ, ਕਾਫੀ ਮੈਂ ਕੱਢ ਕੇ ਦੇਖੇ ਸੀਗੇ। ਮੈਂ ਇਹਨਾਂ ਨੂੰ ਲਿਪਸਟਿਕਾਂ ਦੀ ਤਰ੍ਹਾਂ ਵੀ ਯੂਜ਼ ਕਰ ਲੈਂਦੀ ਹੁੰਦੀ ਹੈਗੀ, ਲਿਪਸਟਿਕ ਲਾ ਲੈਂਦੀ ਹੁੰਦੀ ਹਾਂ, ਮਤਲਬ ਕਿ ਸਾਰੇ ਲਿਪਸ ਦੇ ਉੱਪਰ। ਵੈਸੇ ਤਾਂ ਲਿਪ ਲਾਈਨਰ ਨੇ ਇਹ, ਲਾਈਨ ਲਿਪ ਲਾਈਨ ਲਿਪਸਟਿਕ ਦੇ ਲਿਪਸਟਿਕ ਦੇ ਆਲੇ ਦੁਆਲੇ ਹਨਾ ਲਾਈਨ ਜੀ ਬਣਾਉਂਦੇ ਨੇ ਆਪਾਂ, ਉਹਦੇ ਵਾਸਤੇ ਨੇਗੀਆਂ। ਉਹ ਵੈਸੇ ਉਹ ਮੈਂ ਬਹੁਤ ਘੱਟ ਬਣਾਉਣੀ ਹੈਗੀ ਲਾਈਨ ਜੀ, ਜਿਹੜਾ ਪਹਿਲਾਂ ਬਣਾਉਂਦੇ ਹੁੰਦੀਆਂ ਸੀ ਕਾਲੀ ਪੈਨਸਲ ਨਾਲ ਹਨਾ, ਨਾਭੀ ਨਾਭੀ ਲਿਪਸਟਿਕ ਲਾ ਕੇ ਕਾਲੀ ਪੈਨਸਲ ਨਾਲ ਹਨਾ, ਤੇ ਉਦੋਂ ਮੈਂ ਛੋਟੀ ਜਿਹੀ ਹੁੰਦੀ ਸੀ, ਬਹੁਤ ਰਿਵਾਜ ਸੀਗਾ। ਤੇ ਇਹ ਸੀਗੇ ਜੀ ਆਹ ਵਾਲੇ ਕਲਰ ਹਨਾ, ਸੋਹਣੇ ਕਲਰ ਨੇ ਬਹੁਤ ਜ਼ਿਆਦਾ। ਆਪਾਂ ਇਹਨਾਂ ਨੂੰ ਲਿਪਸਟਿਕਾਂ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹਾਂ ਬਿਲਕੁਲ ਵੀ, ਜਿਵੇਂ ਆਪਾਂ ਹਨਾ ਕਰੀਮੀ ਜਿਹੀ ਲਿਪਸਟਿਕ ਜਿਹਨੂੰ ਨਹੀਂ ਲਾਉਣੀ ਪਸੰਦ ਹੈਗੀ, ਤਾਂ ਇਹ ਰੁੱਖੇ ਜਿਹੇ ਲੱਗਦੇ ਨੇ ਹਨਾ ਬੁੱਲਾਂ ਤੇ ਲਾਏ ਹੋਏ। ਤਾਂ ਬਹੁਤ ਸੋਹਣੀਆਂ ਸ਼ੇਡਾਂ ਨੇ ਇਹਦੇ ਵਿੱਚ, ਸਾਰੀਆਂ ਸ਼ੇਡਾਂ ਨੇ, ਨਿਊਡ ਵੀ ਨੇ ਤੇ ਦੂਜੀਆਂ ਵੀ ਨੇ, ਠੀਕ ਹੈ ਜੀ। ਇਹ ਆਇਆ ਸੀ ਇੱਕ ਸੌ ਚੁਰੰਜਾ ਰੁਪਏ ਦਾ ਸਾਰਾ ਪੈਕ, ਠੀਕ ਹੈ ਜੀ। ਤੇ ਇੱਕ ਮੈਂ ਤੁਹਾਨੂੰ ਇਹਨਾਂ ਚੋਂ ਲਾ ਕੇ ਵੀ ਦਿਖਾ ਦਿੰਨੀ ਆ, ਕਿਹੜੀ ਲਾ ਕੇ ਦਿਖਾਵਾਂ, ਰੈੱਡ ਲਾ ਕੇ ਦਿਖਾ ਦਿੰਨੀ, ਠੀਕ ਹੈ ਜੀ। ਆ ਦੇਖੋ ਆਹ ਵਾਲਾ, ਇਹਨੂੰ ਆਪਾਂ ਲਿਪਸਟਿਕ ਤਰ੍ਹਾਂ ਮੈਂ ਮੈਂ ਲਗਾ ਲੈਂਦੀ ਹਾਂ। ਹੁਣ ਮੈਂ ਹਨਾ ਵੀ ਮਤਲਬ ਜਦੋਂ ਮੈਂ ਮੰਗਵਾਏ ਸੀ, ਮੈਂ ਸਾਰਾ ਕੁਝ ਲਗਾ ਲਗਾ ਕੇ ਦੇਖਿਆ ਹਨਾ ਵੀ ਠੀਕ ਹੈਗਾ, ਇਹ ਵੀ ਮੈਨੂੰ ਠੀਕ ਲੱਗੇ ਪ੍ਰਾਈਸ ਦੇ ਅਕੋਰਡਿੰਗ, ਤੇ ਸਹੀ ਹੈ, ਇਹ ਵੀ ਲੈ ਸਕਦੇ ਹੋ ਤੁਸੀਂ। ਤੇ ਆ ਆਪਣਾ ਪਾਰਸਲ ਆਇਆ ਸੀ ਅੱਜ, ਹੁਣ ਇਹ ਮੈਥੋਂ ਖੋਲ੍ਹਿਆ ਨਹੀਂ ਜਾਣਾ ਕੈਂਚੀ ਤੋਂ ਬਿਨਾਂ, ਕੈਂਚੀ ਲਿਆਉਣੀ ਪਊਗੀ ਚੱਕ ਕੇ। ਚਲ ਦੇਖਦੇ ਹਾਂ ਖੋਲ੍ਹ ਕੇ। ਇਹ ਪਲੇਟ ਹੈਗੀ ਲਿਪਸਟਿਕ ਆ ਸੀਗੀ ਜੀ, ਓਪਨ ਕਰ ਲਈ ਆ ਆਪਾਂ ਕੈਂਚੀ ਨਾਲ ਕੱਟ ਕੇ। ਆ ਇਹਦੇ ਵਿੱਚ ਮਤਲਬ ਇਹਦੀ ਪ੍ਰੋਟੈਕਸ਼ਨ ਵਾਸਤੇ ਦਿੱਤਾ ਹੋਇਆ ਸੀਗਾ, ਇਹ ਪਟਾਕੇ ਪਾਉਣ ਦੇ ਕੰਮ ਆਊਗਾ ਆਪਣੇ। ਇਹ ਖੁੱਲੀ ਨਹੀਂ ਰਹੀ ਹੁਣ, ਤੋੜਨੀ ਪਊਗੀ ਮੈਨੂੰ ਲੱਗਦਾ।
ਇਹ ਮੈਨੂੰ ਅੱਜ ਹੀ ਰਿਸੀਵ ਹੋਇਆ ਹੈਗਾ। ਤੇ ਜਿਹੜੀ ਉਹ ਸੀਗੇ ਲਿਪ ਲਾਈਨਰ ਸੀਗੇ ਤੇ ਲਿਪਸਟਿਕਾਂ ਸੀਗੀਆਂ, ਉਹ ਮੈਨੂੰ ਪਰਸੋਂ ਚੌਥੇ, ਪਤਾ ਨਹੀਂ ਚੌਥੇ ਆਈਆਂ ਸੀਗੀਆਂ, ਹਾਂ ਸ਼ਾਇਦ। ਆਹ ਆ ਗਈ ਜੀ ਆਪਣੀ ਲਿਪ ਲਾਈਨਰ ਵਾਲੀ ਪੈਲੇਟ, ਤੇ ਇਹਦੇ ਵਿੱਚ ਮੈਨੂੰ ਲੱਗਦਾ ਬਰੱਸ਼ ਉਹਨਾਂ ਨੇ ਦਿੱਤਾ ਦਿੱਤਾ ਜੀ, ਦਿੱਤਾ ਦਿੱਤਾ। ਪਰ ਇਹਨਾਂ ਨੇ ਬਰੱਸ਼ ਵੀਰੇ ਗਲਤ ਦਿੱਤਾ ਹੋਇਆ ਹਨਾ, ਉਹ ਤਾਂ ਪੋਲਾ ਜਿਹਾ ਹੁੰਦਾ ਬਰੱਸ਼ ਜਿਹੜਾ, ਇਹਦੇ ਨਾਲ ਲਿਪਸਟਿਕ ਕਿਵੇਂ ਲੱਗੂਗੀ? ਇਹ ਤਾਂ ਆਹ ਹਿਲਾਉਣ ਵਾਲਾ ਮੈਨੂੰ ਲੱਗਦਾ। ਕਲਰ ਵੀਰੇ ਬਹੁਤ ਸੋਹਣੇ ਆਏ ਨੇ ਪਰ ਹਨਾ, ਬਹੁਤ ਸੋਹਣੇ ਕਲਰ ਨੇ ਜੀ, ਬਹੁਤ ਸੋਹਣੇ,
ਗੁੰਨੀ ਨੂੰ ਤਾਂ ਗਮੀ ਆ ਗਈ, ਗਮੀ ਆ ਗਈ, ਗਮੀ ਆ ਗਈ, ਗਮੀ
ਬਹੁਤ ਪਿਆਰੇ ਕਲਰ ਨੇ ਸਾਰੇ। ਆਪਾਂ ਤੁਹਾਨੂੰ ਦੇ ਦਿਖਾ ਦਿੰਨੇ ਆ ਹਨਾ ਲਗਾ ਕੇ, ਪਰ ਇਹ ਬਰੱਸ਼ ਗਲਤ ਦੇਤਾ ਇਹਨਾਂ ਨੇ।
ਨੀ ਮੇਰਾ ਤੋਤਾ, ਨੀ ਮੇਰਾ
ਆਹ ਲਗਾ ਰਹੇ ਆਪਾਂ ਕੌਫੀ ਜਿਹਾ।
ਨੀ ਮੇਰਾ ਖੰਡ, ਨੀ ਮੇਰਾ ਮਿੱਠਾ, ਮੇਰਾ ਮਿੱਠਾ ਪੁੱਤ।
ਕਿਆ ਬਾਤ ਹੈ ਵੀ, ਬਹੁਤ ਸੋਹਣੀ ਹੈ। ਦੇਖੋ ਕਰੀਮੀ ਜੀ ਹੈ ਇਹ, ਬਹੁਤ ਸੋਹਣੀ ਲਿਪਸਟਿਕ ਆਈ ਹੈ ਵੀ। ਬਾਕੀ ਹਨਾ ਯੂਜ਼ ਕਰਕੇ ਪਤਾ ਲੱਗੂਗਾ ਕਿ ਰਹਿੰਦੀ ਕਿੰਨਾ ਕੁ ਚਿਰ ਹੈਗੀ ਹਨਾ, ਲੌਂਗ ਲਾਸਟਿੰਗ ਹੈ ਜਾਂ ਕਿਵੇਂ ਹੈ ਜਾਂ ਕਿਵੇਂ ਹੈ।
ਮੇਰਾ ਗੁੰਨੂ ਪੁੱਤ,
ਵੈਸੇ ਕਲਰ ਕਿੰਨਾ ਪਿਆਰਾ ਹੈਗਾ,
ਨੀ ਮੇਰਾ ਗੁੰਨੀ ਪੁੱਤ, ਨੀ ਮੇਰਾ ਗੁੰਨੀ।
ਬਹੁਤ ਸੋਹਣਾ ਕਲਰ ਹੈ ਜੀ। ਤੇ ਆਪਾਂ ਤੁਹਾਨੂੰ ਸਾਰੇ ਹੀ ਲਾ ਕੇ ਦਿਖਾ ਦਿੰਦੇ ਹਾਂ ਥੋੜੇ ਥੋੜੇ,
ਗੁੰਨੀ ਓਏ, ਗੁੰਨੀ।
ਪਰ ਇਹ ਬਰੱਸ਼ ਤੇ ਲੱਗ ਗਿਆ ਹੁਣ।
ਓਏ, ਗੁੰਨੀ।
ਹੁਣ ਆਪਾਂ ਤੁਹਾਨੂੰ ਕਿਹੜਾ ਦਿਖਾਈਏ? ਰੈੱਡ ਦਿਖਾਉਂਦੇ ਆ ਜੀ, ਕਿਉਂਕਿ ਰੈੱਡ ਹਨਾ ਹਰੇਕ ਲਾ ਲੈਂਦਾ ਰੈੱਡ।
ਮੇਰਾ ਗੁੰਨੀ ਜਾ, ਮੇਰਾ ਗੁੰਨੀ, ਨੀ ਮੇਰਾ ਹਰਗੁਨੀ।
ਆ ਲਓ ਜੀ ਰੈੱਡ ਕਲਰ,
ਨੀ ਮੇਰਾ ਹਰਗੁਨੀ।
ਬਹੁਤ ਵਧੀਆ ਵੀਰੇ, ਬਹੁਤ ਵਧੀਆ ਪੈਲੇਟ ਹੈਗੀ। ਤੇ ਚਲੋ ਜੀ, ਮੇਰਾ ਰੋਈ ਜਾਂਦਾ ਬੇਬੀ ਹਰਗੁਣ। ਤੇ ਬਹੁਤ ਵਧੀਆ ਵੀਰੇ, ਮੰਗਵਾ ਸਕਦੇ ਹੋ ਤੁਸੀਂ। ਕਲਰ ਦੇਖੋ ਬਹੁਤ ਸੋਹਣੇ ਨੇ, ਇਹਦੀ ਵੀ ਮੈਂ ਪਿਕ ਐਡ ਕਰ ਦੂੰਗੀ ਨਾਲ ਨਾਲ ਹਨਾ, ਤੁਹਾਨੂੰ ਪਤਾ ਲੱਗ ਜੂਗਾ ਕਿ ਪ੍ਰਾਈਸ ਵਗੈਰਾ ਦਾ ਹਨਾ। ਤੁਸੀਂ ਰੀਅਲ ਇਮੇਜ ਵੀ ਕੱਢ ਕੇ ਦੇਖ ਲਿਆ ਕਰੋ ਜਿਹੜਾ ਕੋਈ meesho ਤੋਂ ਸ਼ਾਪਿੰਗ ਕਰਦਾ ਹੈਗਾ। ਤੇ ਬਹੁਤ ਸੋਹਣੇ ਕਲਰ ਆਏ ਨੇ ਵੀਰੇ, ਇਹਦੇ ਵਿੱਚ ਵੱਡੀਆਂ ਵੀ ਹੈਗੀਆਂ ਨੇ, ਜੇ ਤੁਸੀਂ ਵੱਡੀਆਂ ਆਰਡਰ ਕਰਨੀਆਂ ਹੋਈਆਂ ਉਹ ਵੀ ਕਰ ਸਕਦੇ ਹੋ। ਤੇ ਕਲਰ ਵੀ ਬਹੁਤ ਸੋਹਣੇ ਨੇਗੇ ਤੇ ਵਧੀਆ ਚੀਜ਼ ਹੈਗੀ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਆਪਣੀ ਵੀਡੀਓ the and. ਤੇ ਗਰਮੀ ਬਹੁਤ ਜ਼ਿਆਦਾ ਹੈਗੀ, ਤੇ ਜਿਹੜੇ ਇਸ ਵੀਡੀਓ ਰਾਹੀਂ ਮੇਰੇ ਚੈਨਲ ਤੇ ਨਵੇਂ ਆਏ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਲਾਈਕ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ, ਹੈਲਪਫੁੱਲ ਹੈਗੀ ਹੈ ਵੀਡੀਓ ਜਾਂ ਨਹੀਂ। ਤੇ ਜਿਨ੍ਹਾਂ ਜਿਨ੍ਹਾਂ ਨੂੰ ਲਿਪਸਟਿਕਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਮੇਰੇ ਵਾਂਗੂ ਲਾਉਣੀਆਂ ਕਰਨੀਆਂ ਹੁੰਦੀਆਂ ਨਹੀਂ ਹੈਗੀਆਂ ਪਰ ਢੇਰ ਮਾਰੀ ਰੱਖਣਾ, ਉਹ ਵੀ ਜ਼ਰੂਰ ਕਮੈਂਟ ਕਰ ਦਿਓ ਹਨਾ। ਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਨਾਲ ਕਿਸੇ ਸੋਹਣੀ ਜੀ ਨਾਲ। ਤੇ ਬਾਏ ਬਾਏ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।